ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੋਂ ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਮੁਖਵਾਕ ਹੁਕਮਨਾਮਿਆਂ ਦੀ ਵਿਚਾਰ ਅਸੀਂ ਲੜੀਵਾਰ ਆਰੰਭ ਕੀਤੀ ਹੈ। ਸਾਹਿਬਾਂ ਦੇ ਪ੍ਰਕਾਸ਼ ਹੋਣ ਤੋਂ ਬਾਅਦ ਜੋ ਮਾਲਕ ਸਾਨੂੰ ਹੁਕਮ ਬਖਸ਼ਿਸ਼ ਕਰਦੇ ਹਨ, ਵਿਦਵਾਨਾਂ ਨੇ, ਜਗਿਆਸੂਆਂ ਨੇ ਗੁਰੂ ਸਾਹਿਬ ਦੀ ਪਾਵਨ ਬਾਣੀ ਦੇ ਹੁਕਮਨਾਮਿਆਂ ਨੂੰ ਇੱਕ ਜਿਲਦ ਦੇ ਅੰਦਰ ਤਿਆਰ ਕੀਤਾ। ਕਿਤਾਬ ਦਾ ਨਾਮ ਹੈ ਅੱਜ ਦਾ ਫੁਰਮਾਨ। ਉਸ ਦੇ ਅਨੁਸਾਰ ਜਿੰਨੇ ਕੁ ਹੁਕਮਨਾਮੇ, ਜਿੰਨੇ ਕੁ ਮੁੱਖ ਵਾਕ ਗੁਰੂ ਸਾਹਿਬ ਦੀ ਬਾਣੀ ਦੇ ਬਣਦੇ ਹਨ, ਉਹ ਅਸੀਂ ਕੱਲ੍ਹ ਤੋਂ ਵਿਚਾਰਨੇ ਆਰੰਭ ਕੀਤੇ ਹਨ। ਚੌਥੇ ਗੁਰੂਦੇਵ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਇਹ ਸ਼ਬਦ ਚੱਲ ਰਹੇ ਹਨ, ਧੰਨ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀਆਂ ਦੇ। ਜੋ ਕੱਲ੍ਹ ਅਸੀਂ ਹੁਕਮ ਵਿਚਾਰਿਆ ਸੀ, ਉਹ ਸਾਹਿਬਾਂ ਦੀ ਬਾਣੀ ਦੇ 537 ਤੇ 38 ਅੰਗ ਦੇ ਉੱਤੇ ਸੁਭਾਏਮਾਨ ਸੀ। ਜੋ ਅੱਜ ਪਾਵਨ ਬਾਣੀ ਦਾ ਹੁਕਮ ਹੈ, ਉਹ 539 ਅਤੇ 40 ਅੰਗ ਦੇ ਉੱਤੇ ਸੁਭਾਏਮਾਨ ਹੈ। ਸੰਤਾਂ ਦੀ ਬਾਣੀ ਚੱਲ ਰਹੀ ਹੈ। ਚਾਰ ਬੰਦ ਹਨ ਇਸ ਪਾਵਨ ਬਾਣੀ ਦੇ ਸ਼ਬਦਾਂ ਦੇ। ਕੱਲ੍ਹ ਵੀ ਆਪ ਜੀ ਨਾਲ ਸਾਂਝ ਕੀਤੀ ਸੀ। ਗੁਰੂ ਸਾਹਿਬ ਨੇ ਇਹਨਾਂ ਪਾਵਨ ਸ਼ਬਦਾਂ ਦੇ ਅੰਦਰ ਜਿੰਦ ਨੂੰ ਸਵਾਲ ਕੀਤੇ ਹਨ, ਕਿਉਂਕਿ ਜੋ ਜਿੰਦ ਹੈ ਉਹੀ ਮਨੁੱਖ ਦੇ ਸਰੀਰ ਨੂੰ ਚਲਾ ਰਹੀ ਹੈ। ਸਤਿਗੁਰ ਪਾਤਸ਼ਾਹ ਮਹਾਰਾਜ ਬਾਰ-ਬਾਰ ਜਿੰਦ ਨੂੰ ਸਵਾਲ ਕਰਦੇ ਹਨ, ਹੇ ਮੇਰੀਏ ਜਿੰਦੇ, ਮੈਂ ਤੇਰੇ ਤੋਂ ਵਾਰੇ ਜਾਂਦਾ ਹਾਂ, ਮੈਂ ਤਾਂ ਵਾਰੇ ਜਾਂਦਾ ਹਾਂ ਜੇਕਰ ਤੇਰੀ ਜ਼ਿੰਦਗੀ ਦਾ ਆਧਾਰ ਪਰਮਾਤਮਾ ਦਾ ਨਾਮ ਬਣ ਜਾਏ। ਤੁਸੀਂ ਬਹੁਤ ਵਾਰ ਸਤਿਗੁਰ ਪਾਤਸ਼ਾਹ ਦੀ ਬਾਣੀ ਦੇ ਅੰਦਰ ਸ਼ਬਦ ਪੜ੍ਹੇ ਹੋਣਗੇ ਜਿੱਥੇ ਮਾਲਕ ਨੇ ਕਿਹਾ ਹੈ, ਤੂੰ ਧੰਨ ਹੈ, ਤੂੰ ਧੰਨ ਹੈ, ਤੂੰ ਧੰਨ ਹੈ। ਤੇ ਜਿੱਥੇ ਪਾਤਸ਼ਾਹ ਮਹਾਰਾਜ ਨੇ ਦੇਖਿਆ ਕਿ ਉਹ ਸਰੀਰ, ਉਹ ਹੱਥ, ਉਹ ਪੈਰ, ਉਹ ਨੱਕ, ਉਹ ਅੱਖਾਂ, ਉਹ ਲੱਤਾਂ, ਉਹ ਕੰਨ, ਜਿੱਥੇ ਪਰਮਾਤਮਾ ਦੇ ਸਤਿਗੁਰ ਪਾਤਸ਼ਾਹ ਨੇ ਕਿਰਪਾ ਕੀਤੀ, ਜਿਹੜੇ ਪਰਮਾਤਮਾ ਦੇ ਵਾਲੇ ਪਾਸੇ ਤੁਰ ਹੀ ਨਹੀਂ ਰਹੇ। ਤੇ ਸਤਿਗੁਰ ਮਹਾਰਾਜ ਪਾਤਸ਼ਾਹ ਕਹਿੰਦੇ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਉੱਥੇ ਧ੍ਰਿਗ ਸ਼ਬਦ ਵੀ ਵਰਤਿਆ ਹੈ।
ਤੇ ਜੋ ਪਰਮਾਤਮਾ ਤੈਨੂੰ ਭਾਉਂਦੇ ਹਨ, ਜੋ ਤੇਰੀ ਸੰਗਤ ਵਿੱਚ ਆਉਂਦੇ ਹਨ, ਜੋ ਤੈਨੂੰ ਜਪਦੇ ਹਨ, ਜੋ ਤੈਨੂੰ ਪੜ੍ਹਦੇ ਹਨ, ਜੋ ਤੈਨੂੰ ਸਮਝਦੇ ਹਨ, ਉਹਨਾਂ ਵਾਸਤੇ ਪਾਤਸ਼ਾਹ ਨੇ ਧੰਨ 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 ਸ਼ਬਦ ਵੀ ਵਰਤਿਆ ਹੈ। ਅੱਜ ਦੇ ਇਹਨਾਂ ਪਾਵਨ ਸ਼ਬਦਾਂ ਦੇ ਅੰਦਰ ਗੁਰਦੇਵ ਪਾਤਸ਼ਾਹ ਕਿਰਪਾ ਕਰਦੇ ਹਨ। ਬਿਹਾਗੜੇ ਰਾਗ ਦੀ ਇਹ ਪਾਵਨ ਬਾਣੀ ਦੇ ਵਿੱਚੋਂ ਸ਼ਬਦ ਹੈ। ਬਿਹਾਗੜਾ ਮਹੱਲਾ ਚੌਥਾ। ਹਉ ਬਲਿਹਾਰੀ ਤਿਨ ਕੋ ਮੇਰੀ ਜਿੰਦੜੀਏ। ਹੇ ਮੇਰੀਏ ਜਿੰਦੇ, ਮੈਂ ਉਹਦੇ ਤੋਂ ਬਲਿਹਾਰੇ ਜਾਂਦਾ ਹਾਂ, ਉਹਦੇ ਤੋਂ ਵਾਰੇ ਜਾਂਦਾ ਹਾਂ। ਜਿਨ ਹਰ ਹਰ ਨਾਮ ਆਧਾਰੋ ਰਾਮ। ਜਿਨ੍ਹਾਂ ਦੀ ਜ਼ਿੰਦਗੀ ਦਾ ਆਧਾਰ ਕੇਵਲ ਪਰਮਾਤਮਾ ਦਾ ਨਾਮ ਬਣ ਜਾਂਦਾ ਹੈ। ਕੋਈ ਧੜਾ ਕਰਦਾ ਹੈ ਆਪਣੇ ਪਿਓ ਮਾਤਾ ਦਾ, ਕੋਈ ਧੜਾ ਕਰਦਾ ਹੈ ਆਪਣੇ ਸਹੁਰੇ ਜਵਾਈ ਦਾ, ਕੋਈ ਧੜਾ ਕਰਦਾ ਹੈ ਆਪਣੇ ਰਿਸ਼ਤੇਦਾਰੀ ਦੇ ਵਿੱਚੋਂ ਕਿਸੇ ਵੱਡੇ ਅਹੁਦੇ ਦਾ। ਸਤਿਗੁਰ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਲੱਗੇ, ਕਹਿੰਦੇ ਹਮਰਾ ਧੜਾ ਰਹਾ ਨਾ ਕੋ, ਮੇਰਾ ਕੋਈ ਧੜਾ ਨਹੀਂ ਰਿਹਾ। ਕਿਉਂ? ਪਰਮਾਤਮਾ ਮੇਰਾ ਧੜਾ ਤੂੰ ਹੈ, ਮੇਰੀ ਜ਼ਿੰਦਗੀ ਦਾ ਆਧਾਰ ਹੀ ਤੂੰ ਬਣ ਗਿਆ। ਆਧਾਰ ਜਿਹੜਾ ਹੁੰਦਾ ਹੈ ਉਹ ਧੁਰਾ ਹੋਇਆ ਕਰਦਾ ਹੈ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਸਾਨੂੰ ਆਮ ਉਦਾਹਰਣ ਜਿਹੜੀ ਸੀ ਉਹ ਦਿੱਤੀ ਜਾਂਦੀ ਹੁੰਦੀ ਸੀ। ਗਿਆਨੀ ਬਲਜੀਤ ਸਿੰਘ, ਜਿਨ੍ਹਾਂ ਕੋਲ ਪੜ੍ਹਨ ਦਾ ਸੁਭਾਗ ਸਾਨੂੰ ਪ੍ਰਾਪਤ ਹੋਇਆ ਹੈ, ਉਹ ਆਖਦੇ ਹੁੰਦੇ ਸੀ, ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਲੜ ਨੂੰ ਨਾ ਛੱਡਿਓ। ਜ਼ਿੰਦਗੀ ਦੇ ਅੰਦਰ ਕਾਮਯਾਬ ਹੋਣਾ ਚਾਹੁੰਦੇ ਹੋ, ਜ਼ਿੰਦਗੀ ਦੇ ਅੰਦਰ ਸਫਲਤਾ ਹਾਸਲ ਕਰਨੀ ਚਾਹੁੰਦੇ ਹੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਧੁਰਾ ਹੈ। ਇਹ ਧੁਰੇ ਦੇ ਨਾਲ ਹਮੇਸ਼ਾ ਜੁੜ ਕੇ ਰਹਿਣਾ ਹੈ, ਜਿੱਥੇ ਮਰਜ਼ੀ ਚਲੇ ਜਾਓ। ਤੇ ਉਦਾਹਰਨ ਦਿੰਦੇ ਹੁੰਦੇ ਸੀ, ਕਹਿੰਦੇ ਚੱਕੀ ਹੁੰਦੀ ਹੈ ਨਾ, ਚੱਕੀ ਦੇ ਵਿੱਚ ਦਾਣੇ ਪਾਏ ਜਾਂਦੇ ਨੇ ਤੇ ਚੱਕੀ ਆਪਣੇ ਧੁਰੇ ਦੇ ਦੁਆਲੇ ਘੁੰਮਦੀ ਹੈ। ਜਿਹੜੇ ਦਾਣੇ ਚੱਕੀ ਦੇ ਧੁਰੇ ਦੇ ਨਾਲ ਲੱਗੇ ਰਹਿ ਜਾਂਦੇ ਹਨ ਉਹ ਸਾਬਤ ਰਹਿੰਦੇ ਹਨ, ਜਿਹੜੇ ਧੁਰੇ ਨਾਲ ਟੁੱਟ ਕੇ ਜਿਹੜੇ ਵਿੱਚ ਪੁੜਾਂ ਦੇ ਵਿੱਚ ਆ ਜਾਂਦੇ ਹਨ ਉਹ ਹਮੇਸ਼ਾ ਉਹਨਾਂ ਦਾ ਆਟਾ ਹੀ ਬਣਦਾ ਹੈ, ਪੀਸੇ ਜਾਂਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਜਿਹੜੀ ਹੈ ਸਾਡਾ ਧੁਰਾ ਹੈ। ਧੁਰੇ ਨੂੰ ਛੱਡ ਕੇ ਜੇਕਰ ਅਸੀਂ ਕਿਤੇ ਬਾਹਰ ਜਾਵਾਂਗੇ, ਪਰ ਇੱਕ ਗੱਲ ਦਾ ਸਾਨੂੰ ਦੁੱਖ ਵੀ ਬੜਾ ਲੱਗਦਾ ਹੈ ਇਸ ਗੱਲ ਦਾ, ਜਿਸ ਪੰਜਾਬ ਦੀ ਧਰਤੀ ਦੇ ਉੱਤੇ ਅਸੀਂ ਕਹਿੰਦੇ ਨਾ ਪੰਜਾਬ ਗੁਰੂਆਂ ਦੀ ਧਰਤੀ ਹੈ ਜੀ, ਸਾਰੇ ਗੁਰੂ ਸਾਹਿਬਾਨ ਦਾ ਜਨਮ ਪੰਜਾਬ ਦੀ ਧਰਤੀ ਉੱਤੇ ਹੋਇਆ ਹੈ। ਇਸ ਪੰਜਾਬ ਦੇ ਪਿੱਛੇ ਕਿੰਨੀਆਂ ਕੁਰਬਾਨੀਆਂ ਨੇ ਸਿੱਖਾਂ ਦੀਆਂ। ਇਸ ਪੰਜਾਬ ਦੇ ਵਾਸਤੇ ਸਿੱਖਾਂ ਨੇ ਕੀ ਨਹੀਂ ਕੀਤਾ। ਤੇ ਉਹ ਦੇਖਿਆ ਜਾਂਦਾ ਕਿ ਇਸੇ ਪੰਜਾਬ ਦੀ ਧਰਤੀ ਉੱਤੇ ਉਹੀ ਸਿੱਖ ਨੇ, ਸਿਰ ਦੇ ਉੱਤੇ ਪੱਗਾਂ ਨੇ, ਦਸਤਾਰਾਂ ਨੇ, ਈਸਾਈ ਬਣੀ ਜਾ ਰਹੇ ਆ, ਧੁਰੇ ਨੂੰ ਛੱਡੀ ਜਾ ਰਹੇ ਆ। ਤੇ ਲਾਲਚ ਵੀ ਕੋਈ ਜ਼ਿਆਦਾ ਵੱਡੇ ਨਹੀਂ, ਲਾਲਚ ਵੀ ਕੋਈ ਜ਼ਿਆਦਾ ਵੱਡੇ ਨਹੀਂ। ਗੋਡੇ ਦਰਦ ਹੋ ਰਹੇ ਨੇ, ਲੱਕ ਦਰਦ ਹੋ ਰਿਹਾ ਹੈ, ਪਿੱਠ ਦਰਦ ਹੋ ਰਹੀ ਹੈ, ਉਹ ਪਾਣੀ ਦੇ ਛਿੱਟੇ ਮਾਰੇ, ਉਹ ਠੀਕ ਹੋ ਗਿਆ। ਇਸੇ ਪੰਜਾਬ ਦੀ ਧਰਤੀ ਉੱਤੇ ਯਿਸੂ ਯਿਸੂ ਹੋਣ ਲੱਗ ਗਿਆ। ਤੇ ਸਾਰਾ ਕੁਝ ਸਕ੍ਰਿਪਟਡ, ਸਾਰਾ ਕੁਝ ਤਿਆਰ ਕੀਤਾ ਹੋਇਆ ਪਹਿਲਾਂ। ਅਸੀਂ ਉਹ ਲੋਕ ਹਾਂ ਜਿਹੜੇ ਅੱਖੀਂ ਵੇਖ ਕੇ ਜ਼ਹਿਰ ਖਾ ਰਹੇ ਹਾਂ। ਤੇ ਸਾਡਾ ਧੁਰਾ ਸੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹ ਗੱਲ ਕਹਿੰਦੀ ਸੀ, ਦੁੱਖ ਨਾਹੀ ਸਭ ਸੁੱਖ ਹੀ ਹੈ ਰੇ, ਕਿ ਮੈਨੂੰ ਦੁੱਖ ਹੈ ਹੀ ਨਹੀਂ, ਮੈਨੂੰ ਸਦਾ ਸਦੀਵੀ ਜਿਹੜਾ ਹੈ ਪਰਮਾਤਮਾ ਤੇਰੀ ਰਜ਼ਾ ਦੇ ਵਿੱਚ ਸੁੱਖ ਹੈ। ਮੈਂ ਕੱਲ੍ਹ ਸ਼ਬਦ ਪੜ੍ਹਾ ਰਿਹਾ ਸੀ, ਉਹਦਾ ਉਚਾਰਨ ਹੀ ਇਹ ਹੈ, ਔਖੀ ਘੜੀ ਨਾ ਦੇਖਣ ਦੇਈ। ਉਹਦਾ ਉਚਾਰਨ ਦੇਈ ਨਹੀਂ ਹੋਏਗਾ। ਜੇ ਦੇਈ ਪੜ੍ਹਾਂਗੇ ਉਹਦਾ ਉਚਾਰਨ ਕੇਵਲ ਇੱਕ ਹੋਏਗਾ ਕਿ ਪਰਮਾਤਮਾ ਤੂੰ ਔਖੀ ਘੜੀ ਨਾ ਵੇਖਣ ਦੇਈ। ਉਹਦਾ ਉਚਾਰਨ ਹੈ ਔਖੀ ਘੜੀ ਨਾ ਦੇਖਣ ਦੇਈ, ਪਰਮਾਤਮਾ ਤੂੰ ਕਦੇ ਔਖੀ ਘੜੀ ਵੇਖਣ ਹੀ ਨਹੀਂ ਦਿੰਦਾ। ਤੇ ਸਾਡਾ ਤਾਂ ਸਿਧਾਂਤ ਹੀ ਆਹ ਸੀ ਨਾ। ਮੈਂ ਆਮ ਜਿਹੜਾ ਸ਼ੇਅਰ ਹੈ ਉਹ ਆਪ ਜੀ ਨਾਲ ਸਾਂਝਾ ਕਰਦਾ ਹੁੰਦਾ ਕਿ ਉਹ ਤੇ ਆਤਮਾ ਹੀ ਕੇਵਲ ਰੱਬ ਦੀ ਸੀ, ਤੱਤੀ ਤਵੀ ਤੇ ਸੁਖਮਨੀ ਗਾਉਣ ਵਾਲੀ। ਜਿਨ੍ਹਾਂ ਨੇ ਬਾਣੀ ਲਿਖੀ ਉਹਨਾਂ ਨੂੰ ਸਰੀਰਕ ਤੌਰ ਤੇ ਦੁੱਖ ਵੀ ਹੈ ਤੇ ਉਹ ਫੇਰ ਵੀ ਸ਼ਬਦ ਦਾ ਉਚਾਰਨ ਇਹ ਕਰ ਰਹੇ ਨੇ। ਸ਼ਬਦ ਫੇਰ ਵੀ ਆਪਣੇ ਮੁਖ ਤੋਂ ਇਹ ਬੋਲ ਰਹੇ ਨੇ, ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੈ। ਧੁਰਾ ਕੀ ਸੀ? ਉਹ ਪਰਮਾਤਮਾ ਦਾ ਆਧਾਰ, ਪਰਮਾਤਮਾ ਦਾ ਨਾਮ। ਸਾਡੇ ਤੇ ਮਾੜੇ ਜਿਹੇ ਦੁੱਖ ਆ ਜਾਣ, ਅਸੀਂ ਯਸੂ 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 ਕਰਦੇ ਧੁਰਾ ਛੱਡਣ ਲੱਗਿਆਂ ਸਮਾਂ ਨਹੀਂ ਲਾਉਂਦੇ। ਕਿੰਨੇ ਲੋਕ ਨੇ। ਫਿਰ ਕਿਤੇ ਨਾ ਕਿਤੇ ਕਾਰਨ ਇਹ ਬਣਦਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਅਜੇ ਤੱਕ ਪੜ੍ਹਿਆ ਜਾਂ ਸਮਝਿਆ ਹੀ ਨਹੀਂ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਅੱਜ ਤੱਕ ਅਸੀਂ ਚੰਗੀ ਤਰ੍ਹਾਂ ਪੜ੍ਹ ਕੇ ਦੇਖਿਆ ਹੀ ਨਹੀਂ ਕਿ ਪਾਤਸ਼ਾਹ ਤੇਰੀ ਬਾਣੀ ਨੇ ਸਾਨੂੰ ਦਿੱਤਾ ਕੀ ਹੈ। ਇਹ ਗੱਲ ਯਾਦ ਰੱਖਣਾ, ਲਾਲਚੀ ਬੰਦੇ ਦਾ ਕਦੇ ਵੀ ਕੋਈ ਧਰਮ ਨਹੀਂ ਜੇ ਹੁੰਦਾ।
ਲਾਲਚੀ ਇਨਸਾਨ ਦਾ ਕਦੇ ਕੋਈ ਧਰਮ ਨਹੀਂ ਹੁੰਦਾ। ਅੱਜ ਕਿਸੇ ਨੇ ਲਾਲਚ ਦਿੱਤਾ ਹੈ ਤੈਨੂੰ ਆਹ ਮਿਲੇਗਾ, ਛੱਡ ਕੇ ਈਸਾਈ ਬਣ ਗਿਆ। ਜੇ ਉੱਥੋਂ ਕਿਸੇ ਨੇ ਲਾਲਚ ਦੇ ਦਿੱਤਾ ਫਿਰ ਜੈਨੀ ਬਣ ਜਾਏਗਾ, ਬੋਧੀ ਬਣ ਜਾਏਗਾ, ਪਾਰਸੀ ਬਣ ਜਾਏਗਾ, ਮੁਸਲਮਾਨ ਬਣ ਜਾਏਗਾ। ਲਾਲਚੀ ਇਨਸਾਨ ਦਾ ਥੋੜ੍ਹੀ ਕੋਈ ਧਰਮ ਹੈ। ਸਾਨੂੰ ਤੇ ਸਾਡੇ ਬਾਬਿਆਂ ਨੇ ਇਹ ਗੱਲ ਸਿਖਾਈ ਹੈ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਨੂੰ ਕਹਿੰਦੇ ਤੁਹਾਨੂੰ ਛੱਡ ਦਿਆਂਗੇ, ਤੁਹਾਡੇ ਵਿਆਹ ਉੱਚੇ ਘਰਾਣਿਆਂ 'ਚ ਕਰ ਦਿਆਂਗੇ, ਮੁਸਲਮਾਨ ਬਣ ਜਾਓ। ਵਜੀਦ ਖਾਨ ਮੰਨ ਲਾ ਮੁਸਲਮਾਨ ਬਣ ਗਏ, ਕੀ ਫਿਰ ਸਾਨੂੰ ਮੌਤ ਨਹੀਂ ਆਏਗੀ? ਮਰਾਂਗੇ ਨਹੀਂ? ਤੂੰ ਲਿਖ ਕੇ ਦੇ ਕਿ ਸਾਨੂੰ ਕਦੇ ਦੁੱਖ ਨਹੀਂ ਆਏਗਾ। ਤੇ ਜੇਕਰ ਦੁੱਖ ਵੀ ਆਉਣਾ ਹੈ, ਸਭ ਕੁਝ ਆਉਣਾ ਹੈ, ਫਿਰ ਅਸੀਂ ਇਹ ਕੰਮ 'ਚ ਕਿਉਂ ਫਸੀਏ? ਕਿਉਂ ਆਪਣੇ ਗੁਰੂ ਨੂੰ ਛੱਡੀਏ? ਕਿਉਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਸੇ ਅੱਗੇ ਜਾ ਕੇ ਮੱਥਾ ਡਾਹੀਏ? ਕਿਉਂ ਕਿਸੇ ਅੱਗੇ ਜਾ ਕੇ ਆਪਣਾ ਸਿਰ ਝੁਕਾ ਕੇ ਰੱਖ ਦਈਏ? ਪੜ੍ਹੀ ਵੀ ਜਾਂਦੇ ਹਾਂ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਸਾਡਾ ਤੇ ਸਿਧਾਂਤ ਇੱਥੇ ਸ਼ੁਰੂ ਹੋਇਆ ਸੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਸ਼ਬਦ ਹੈ। ਸਿਰ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਥੋੜ੍ਹੀ ਮੰਗਿਆ ਹੈ। ਬਾਬੇ ਨਾਨਕ ਨੇ ਉਦਣ ਹੀ ਸਿਰ ਮੰਗ ਲਿਆ ਸੀ ਜਿੱਦਣ ਸਾਨੂੰ ਸ਼ਬਦ ਦਿੱਤਾ ਸੀ ਕਿ ਜਿੱਦਣ ਮੇਰੇ ਪ੍ਰੇਮ ਦੀ ਗਲੀ ਵਿੱਚ ਖੇਡਣਾ ਚਾਹੁੰਦਾ ਹੈ, ਆਪਣੇ ਸਿਰ ਨੂੰ ਹੱਥ ਦੇ ਉੱਤੇ ਰੱਖ ਕੇ ਆਈਂ। ਜਿੱਦਣ ਇੱਥੇ ਆ ਕੇ ਸਿਰ ਝੁੱਕ ਗਿਆ, ਚੁੱਕੀ ਨਾ, ਸਿਰ ਲੱਥ ਜਾਏ। ਜੋ ਸਿਰ ਸਾਈਂ ਨਾ ਨਿਵੈ ਦੂਸਰੇ ਪਾਤਸ਼ਾਹ, ਸੋ ਸਿਰ ਦੀਜੈ ਡਾਰ। ਨਾਨਕ ਜਿਸ ਪਿੰਜਰ ਮੈਂ ਬਿਰਹਾ ਨਹੀਂ, ਸੋ ਪਿੰਜਰ ਲੈ ਯਾਰ। ਕੀ ਕਰਨਾ ਐਸੇ ਪਿੰਜਰ ਦਾ? ਪਾਤਸ਼ਾਹ ਕਹਿਣ ਲੱਗੇ, ਹਉ ਬਲਿਹਾਰੀ ਤਿਨ ਕੋ ਮੇਰੀ ਜਿੰਦੜੀਏ, ਜਿਨ ਹਰ ਹਰ ਨਾਮ ਆਧਾਰੋ ਰਾਮ। ਜਿਹਦੀ ਜੀਵਨ ਦਾ ਆਧਾਰ ਕੇਵਲ ਪਰਮਾਤਮਾ ਦਾ ਨਾਮ ਬਣ ਜਾਂਦਾ ਹੈ, ਮੈਂ ਉਹਦੇ ਤੋਂ ਬਲਿਹਾਰੀ ਜਾਂਦਾ ਹਾਂ, ਵਾਰਨੇ ਜਾਂਦਾ ਹਾਂ। ਗੁਰ ਸਤਿਗੁਰ ਨਾਮ ਦ੍ਰਿੜਾਇਆ ਮੇਰੀ ਜਿੰਦੜੀਏ। ਮੇਰੇ ਗੁਰੂ ਨੇ ਇਹ ਨਾਮ ਨੂੰ ਦ੍ਰਿੜਾ ਦਿੱਤਾ, ਮੇਰੇ ਨਾਮ ਅੰਦਰ ਪੱਕਾ ਕਰ ਦਿੱਤਾ ਗੁਰੂ ਨੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਨੂੰ ਜਦੋਂ ਪੜ੍ਹਿਆ, ਮੇਰੇ ਅੰਦਰ ਇਹ ਪਰਮਾਤਮਾ ਦਾ ਨਾਮ ਦ੍ਰਿੜਤਾ ਦੇ ਨਾਲ ਪੱਕਾ ਹੋ ਗਿਆ। ਬਿਖ ਭਵਜਲ ਤਾਰਨ ਹਾਰੋ ਰਾਮ। ਇਸ ਸੰਸਾਰ ਰੂਪੀ ਸਮੁੰਦਰ ਤੋਂ ਮੈਂ ਤਾਰਨ ਯੋਗ ਹੋ ਗਿਆ। ਜਿਨ ਇੱਕ ਮਨ ਹਰ ਧਿਆਇਆ ਮੇਰੀ ਜਿੰਦੜੀਏ। ਹੇ ਮੇਰੀਏ ਜਿੰਦੀ, ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਇੱਕ ਮਨ ਦੇ ਨਾਲ, ਇੱਕ ਚਿੱਤ ਦੇ ਨਾਲ ਧਿਆਇਆ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਏਕਾਗਰ ਚੀਤ। ਮਾਫ ਕਰਿਓ, ਇੱਥੇ ਪਾਠ ਵੀ ਕਰ ਰਹੇ ਹੁੰਦੇ ਆ ਤੇ ਧਿਆਨ ਵੀ ਇਸੇ ਚੱਕਰ ਵਿੱਚ ਹੁੰਦਾ, ਗੱਲ ਵਿੱਚ ਹੁੰਦਾ, ਫਲਾਣਾ ਬੰਦਾ ਕੱਪੜਾ ਕਿਹੜਾ ਪਾ ਕੇ ਆਇਆ, ਫਲਾਣਾ ਬੰਦਾ ਤੁਰ ਕੀ ਰਿਹਾ ਹੈ, ਫਲਾਣੇ ਬੰਦੇ ਨੇ ਪਾਇਆ ਕੀ ਹੈ। ਸਾਡਾ ਧਿਆਨ ਇਸੇ ਚੱਕਰ 'ਚ ਹੁੰਦਾ ਹੈ। ਮੈਂ ਤੇ ਅਕਸਰ ਜ਼ਿਕਰ ਕਰਦਾ ਹੁੰਦਾ, ਉੱਧਰੋਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਕੀਰਤਨ ਸੁਣਨ ਲੱਗ ਗਏ, ਪਾਠ ਸੁਣਨ ਲੱਗ ਗਏ, ਕਥਾ ਸੁਣਨ ਲੱਗ ਗਏ। ਸਾਡਾ ਆਮ ਧਿਆਨ ਗੁਰਦੁਆਰਾ ਸਾਹਿਬ 'ਚ ਇੱਥੇ ਹੁੰਦਾ, ਮਿੱਟੀ ਬੜੀ ਪਈ ਹੈ ਪੱਖੇ ਦੇ ਉੱਤੇ, ਰੁਮਾਲਾ ਪੁੱਠਾ ਲੱਗ ਗਿਆ ਹੈ, ਰੁਮਾਲਾ ਸਹੀ ਤਰੀਕੇ ਨਾਲ ਨਹੀਂ ਲੱਗਿਆ। ਤੇ ਕਈ ਵਾਰ ਬੜਾ ਇਹ ਚੀਜ਼ ਦਾ ਦੁੱਖ ਵੀ ਲੱਗਦਾ ਹੈ ਕਿ ਇੱਥੋਂ ਉੱਠ ਕੇ ਬਾਹਰ ਜਾ ਕੇ ਦੱਸਿਆ ਜਾਂਦਾ ਹੈ ਕਿ ਭਾਈ ਸਾਹਿਬ ਆਹ ਚੀਜ਼ ਜਿਹੜਾ ਰੁਮਾਲਾ ਹੈ ਉਹ ਪੁੱਠਾ ਲੱਗਿਆ ਹੋਇਆ ਹੈ, ਕਿ ਭਾਈ ਸਾਹਿਬ ਤੁਸੀਂ ਦੇਖ ਕੇ ਆਏ ਹੋ, ਜੇ ਸਿੱਧਾ ਕਰ ਦਿੰਦੇ ਤੇ ਇਹ 'ਚ ਗੁਰੂ ਦੀ 'ਚ ਉਸਤਤ ਘੱਟ ਤੇ ਜਾਣੀ ਨਹੀਂ ਸੀ ਇਹ ਚੱਕਰ ਵਿੱਚ। ਕਿ ਅਸੀਂ ਗੁਰੂ ਘਰ ਜੇਕਰ ਆਈਏ ਤੇ ਸਾਵਧਾਨ ਇਕਾਗਰ ਚੀਤ ਹੈ। ਪਾਤਸ਼ਾਹ ਮੈਂ ਤੇਰੇ ਅੱਗੇ ਆ ਕੇ ਆਪਣੇ ਆਪ ਨੂੰ ਝੁਕਾ ਲਿਆ, ਤੇਰੀ ਸੇਵਾ ਮੇਰੀ ਆਪਣਾ ਫਰਜ਼ ਹੈ, ਤੇਰੀ ਬਾਣੀ ਨੂੰ ਪੜ੍ਹਨਾ ਮੇਰਾ ਆਪਣਾ ਫਰਜ਼ ਹੈ, ਤੇਰੀ ਬਾਣੀ ਨੂੰ ਸਮਝਣਾ ਮੇਰਾ ਆਪਣਾ ਫਰਜ਼ ਹੈ। ਇੱਥੇ ਤੇ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੇਕਰ ਗੁਰੂ ਘਰ ਦੇ ਜਵਾਈ ਬਣਦੇ ਨੇ ਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੂੰ ਇਹ ਗੱਲ ਕਹਿੰਦੇ ਨੇ, ਕਹਿੰਦੇ ਪਾਤਸ਼ਾਹ ਸਭ ਕੁਝ ਤੁਸੀਂ ਦੇ ਦਿੱਤਾ, ਇੱਕ ਚੀਜ਼ ਨਾ ਮੇਰੇ ਕੋਲ ਖੋਇਓ, ਆਹ ਮਿੱਟੀ ਦੀ ਭਰੀ ਹੋਈ ਟੋਕਰੀ ਜਿਹੜੀ ਹੈ ਮੇਰੇ ਸਿਰ ਤੋਂ ਨਾ ਖੋਇਓ ਤੁਸੀਂ। ਮਾਫ਼ ਕਰੋ, ਸਾਨੂੰ ਥੋੜ੍ਹਾ ਜਿਹਾ ਅਹੁਦਾ ਮਿਲ ਜਾਏ ਨਾ ਕਿ ਮੈਂ ਨਹੀਂ ਇਹ ਕੰਮ ਨੂੰ ਕਰਾਵਾਂਗਾ ਸੇਵਾਦਾਰ ਦੇ ਕੋਲੋਂ। ਚਾਦਰ ਪੁੱਠੀ ਹੈ ਤੁਸੀਂ ਕਰਕੇ ਆਓ ਜੀ, ਉੱਥੇ ਗਲਾਸ ਪਿਆ ਹੈ ਤੁਸੀਂ ਚੱਕ ਕੇ ਆਓ ਜੀ। ਜੇ ਸਾਨੂੰ ਦਿਖ ਗਿਆ, ਜੇ ਅਸੀਂ ਚੱਕ ਲਾਂਗੇ, ਸਾਡਾ ਇਹ 'ਚ ਕੋਈ ਘਟੇਗਾ ਨਹੀਂ। ਗੁਰੂ ਸਾਡਾ ਸਾਰਿਆਂ ਦਾ ਸਾਂਝਾ ਹੈ। ਗੁਰੂ ਗ੍ਰੰਥ ਸਾਹਿਬ ਬਾਣੀ ਸਾਡੇ ਸਾਰਿਆਂ ਲਈ ਸਾਂਝੀ ਹੈ। ਪਾਤਸ਼ਾਹ ਮਹਾਰਾਜ ਕਿਰਪਾ ਕਰਨ ਲੱਗੇ, ਕਹਿੰਦੇ ਪਾਤਸ਼ਾਹ ਤੇਰਾ ਨਾਮ ਮੇਰੇ ਅੰਦਰ ਦ੍ਰਿੜਤਾ ਦੇ ਨਾਲ ਪੱਕਾ ਹੋ ਗਿਆ। ਬਿਖ ਭਵਜਲ ਤਾਰਨ ਹਾਰੋ ਰਾਮ, ਮੈਂ ਬਿਖ ਦੇ ਸਮੁੰਦਰ ਦੇ ਵਿੱਚੋਂ, ਇਹ ਜ਼ਹਿਰ ਹੀ ਹੈ, ਹੰਕਾਰ ਲਈ ਫਿਰਨਾ, ਈਰਖਾ ਲਈ ਫਿਰਨੀ, ਦਵੈਸ਼ ਲਈ ਫਿਰਨਾ, ਇਹ ਹੰਕਾਰ ਨਹੀਂ ਤੇ ਹੋਰ ਕੀ ਹੈ, ਜ਼ਹਿਰ ਨਹੀਂ ਤੇ ਹੋਰ ਕੀ ਹੈ। ਇਹ ਤੋਂ ਮੈਂ ਬੜਾ ਉੱਤੇ ਹੋ ਕੇ ਤਰਨ ਲੱਗ ਗਿਆ। ਤਾਰਨ ਹਾਰੋ ਰਾਮ, ਜਿਨ ਇੱਕ ਮਨ ਹਰ ਧਿਆਇਆ ਮੇਰੀ ਜਿੰਦੜੀਏ, ਜਿਨ੍ਹਾਂ ਨੇ ਇੱਕ ਚਿੱਤ ਇੱਕ ਮਨ ਦੇ ਨਾਲ ਪਰਮਾਤਮਾ ਨੂੰ ਧਿਆ ਲਿਆ, ਤੇ ਸੰਤ ਜਨਾ ਜੈਕਾਰੋ ਰਾਮ, ਉਹਨਾਂ ਦਾ ਸਦਾ ਵਾਸਤੇ ਇੱਥੇ ਜੈ ਜੈਕਾਰ ਹੁੰਦੀ ਹੈ। ਨਾਨਕ ਹਰ ਜਪ ਸੁਖ ਪਾਇਆ ਮੇਰੀ ਜਿੰਦੜੀਏ, ਉਹਨਾਂ ਨੇ ਜਪ ਕੇ ਪਰਮਾਤਮਾ ਦੇ ਨਾਮ ਨੂੰ ਧਿਆ ਕੇ ਪਰਮਾਤਮਾ ਦੇ ਗੁਣਾਂ ਨੂੰ ਜ਼ਿੰਦਗੀ ਦੇ ਅੰਦਰ ਧਾਰਨ ਕਰਕੇ ਸਦਾ ਵਾਸਤੇ ਸੁੱਖ ਪਾ ਲਿਆ। ਰਹਿਮ ਤੇਰੀ ਸੁਖ ਪਾਇਆ, ਇੱਕ ਨਾਨਕ ਕੀ ਅਰਦਾਸ।
ਸੁੱਖ ਮਿਲ ਗਿਆ। ਜਦੋਂ ਸੁੱਖ ਮਿਲਿਆ, ਪਾਤਸ਼ਾਹ ਮੈਨੂੰ ਦੁੱਖ ਜਿਹੜੇ ਹਨ ਪੋ ਨਹੀਂ ਸਕ ਰਹੇ, ਦੁੱਖ ਮੇਰਾ ਕੁਝ ਵਿਗਾੜ ਨਹੀਂ ਸਕ ਰਹੇ। ਦੁੱਖ ਨਿਵਾਰਨ ਹਾਰੋ RAM ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ। ਪਾਤਸ਼ਾਹ ਕਹਿਣ ਲੱਗੇ ਉਹ ਰਸਨਾ ਧੰਨ ਹੈ, ਹੈ ਮੇਰੀ ਜਿੰਦੇ, ਉਹ ਰਸਨਾ ਧੰਨ ਹੈ। ਕਿਹੜੀ? ਗੁਣ ਗਾਵੇ ਹਰ ਪ੍ਰਭ ਕੇਰੇ RAM, ਜਿਹੜੀ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੀ ਹੈ। ਜੀਭ ਸਾਡੇ ਸਾਰਿਆਂ ਕੋਲ ਹੈ, ਕੋਈ ਗਾਲਾਂ ਕੱਢਦੀ ਹੈ, ਕੋਈ ਕਿਸੇ ਨੂੰ ਮਾੜਾ ਬੋਲਦੀ ਹੈ, ਤੇ ਇੱਕ ਉਹ ਰਸਨਾ ਹੈ ਜਿਹੜੀ ਰਸਨਾ ਪਰਮਾਤਮਾ ਦੇ ਗੁਣਾਂ ਨੂੰ ਚਿਤਵਦੀ ਹੈ, ਜਿਹੜੀ ਬਾਣੀ ਪੜ੍ਹਦੀ ਹੈ, ਜੋ ਕਿਸੇ ਵਾਸਤੇ ਸ਼ੁਭ ਬੋਲ ਬੋਲਦੀ ਹੈ, ਜੋ ਕਿਸੇ ਦਾ ਭਲਾ ਕਰਦੀ ਹੈ। ਸਾ ਰਸਨਾ। ਪਾਤਸ਼ਾਹ ਕਹਿੰਦੇ ਮੈਂ ਰਸਨਾ ਦੀ ਗੱਲ ਵੀ ਕਰਨ ਲੱਗਿਆ ਹਾਂ, ਉਹ ਰਸਨਾ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੇ ਹਰ ਪ੍ਰਭ ਕੇਰੇ RAM। ਤੇ ਮਹਾਰਾਜ ਕਹਿੰਦੇ ਉਹ ਸ਼ਰਵਣ ਵੀ ਧੰਨ ਨੇ। ਜੇਕਰ ਅਸੀਂ ਕਹਿੰਦੇ ਫਲਾਣੇ ਬੰਦੇ ਨੇ ਇਹ ਨਿੰਦਿਆ ਕਰਦਾ ਹੈ, ਤੈਨੂੰ ਕਿੱਥੋਂ ਪਤਾ ਲੱਗਿਆ? ਮੈਂ ਸੁਣਿਆ, ਮਤਲਬ ਕਿਤੇ ਨਾ ਕਿਤੇ ਤੇਰੇ ਕੰਨਾਂ 'ਚ ਗੱਲ ਤੇ ਪਈ ਹੈ ਨਾ। ਜਿਹੜੀ ਚੀਜ਼ ਦੀ ਸਾਨੂੰ ਲੋੜ ਹੀ ਨਾ ਹੋਏਗੀ ਅਸੀਂ ਉਹਨੂੰ ਰੱਖਾਂਗੇ ਆਪਣੇ ਕੋਲ। ਕੋਈ ਇਨਸਾਨ ਕਦੇ ਇਸ ਤਰ੍ਹਾਂ ਕਰਦਾ ਕਿ ਬਾਹਰ ਦਾ ਕੂੜਾ ਚੁੱਕ ਕੇ ਆਪਣੇ ਘਰ ਲਾਇਆ ਹੋਏ? ਆਹ ਵੱਡੇ ਵੱਡੇ ਡੰਪ ਲੱਗੇ ਹੋਏ ਨੇ ਤੁਹਾਡੇ ਸ਼ਹਿਰਾਂ ਦੇ ਵਿੱਚ, ਉੱਥੋਂ ਦੀ ਕਾਰ ਦੀ ਡਿੱਗੀ 'ਚ ਕੂੜਾ ਭਰਿਆ ਹੋਏ ਤੇ ਆਪਣੇ ਘਰ 'ਚ ਲੈ ਕੇ ਰੱਖ ਸੁੱਟ ਦਿੱਤਾ ਹੋਏ, ਜਾਂ ਗੁਆਂਢੀ ਕੋਈ ਕੂੜਾ ਇਕੱਠਾ ਕਰਕੇ ਸਾਡੇ ਘਰ ਦੀ ਬਾਊਂਡਰੀ ਵਿੱਚ ਸੁੱਟ ਦੇ, ਅਸੀਂ ਲੜ ਨਾ ਪਵਾਂਗੇ, ਸ਼ਿਕਾਇਤ ਨਾ ਕਰ ਦਿਆਂਗੇ ਕਿ ਸਾਡੇ ਘਰ 'ਚ ਕਿਉਂ ਗੰਦਗੀ ਸੁੱਟ ਰਹੇ ਹੈ, ਮੇਰੇ ਘਰ ਦੇ ਅੰਦਰ ਸਫਾਈ ਬੜੀ ਹੈ। ਤੇ ਕਿਸੇ ਦੀਆਂ ਗੱਲਾਂ ਚੁਗਲੀਆਂ, ਕਿਸੇ ਦੀਆਂ ਮਾੜੀਆਂ ਗੱਲਾਂ, ਉਹ ਸਾਰਾ ਕੁਝ ਅਸੀਂ ਆਪਣੇ ਅੰਦਰ ਪਾਈ ਜਾ ਰਹੇ ਹਾਂ। ਉਹ ਕਦੇ ਨਹੀਂ ਅਸੀਂ ਕਦੇ ਕਿਹਾ ਕਿ ਸਾਡੇ ਘਰ, ਮੇਰੇ ਇਸ ਸਰੀਰ ਰੂਪੀ ਘਰ 'ਚ ਸਫਾਈ ਬੜੀ ਹੈ, ਮੈਂ ਕਿਉਂ ਸੁਣਾਂ। ਸੁਕਰਾਤ ਨੂੰ ਕਿਸੇ ਨੇ ਇਹ ਗੱਲ ਕਹੀ ਸੀ। ਸੁਕਰਾਤ ਨੂੰ ਕਹਿੰਦਾ ਮੈਂ ਤੇਰੇ ਨਾਲ ਗੱਲ ਕਰਨੀ ਹੈ, ਬੜੀ ਜ਼ਰੂਰੀ ਹੈ, ਤੇਰੇ ਬਾਰੇ ਫਲਾਣੇ ਬੰਦੇ ਨੇ ਆਹ ਗੱਲਾਂ ਕੀਤੀਆਂ ਸਨ। ਤੇ ਸੁਕਰਾਤ ਆਖਣ ਲੱਗਿਆ, ਕਹਿੰਦਾ ਅੱਛਾ ਜਿਹੜੀ ਗੱਲ ਤੂੰ ਮੈਨੂੰ ਦੱਸਣੀ ਹੈ, ਜੇ ਮੈਂ ਉਹਨੂੰ ਨਾ ਸੁਣਾਂ ਮੇਰਾ ਕੋਈ ਨੁਕਸਾਨ ਹੋ ਸਕਦਾ ਹੈ? ਉਹ ਸੋਚ ਕੇ ਕਹਿੰਦਾ ਨਹੀਂ।
ਕਹਿੰਦਾ ਜਿਹੜੀ ਗੱਲ ਤੂੰ ਮੈਨੂੰ ਦੱਸਣੀ ਹੈ ਉਹ ਖਾਸ ਹੀ ਮੇਰੇ ਬਾਰੇ ਹੈ? ਕਹਿਣ ਲੱਗਾ ਇਹ ਵੀ ਨਹੀਂ। ਕਹਿੰਦਾ ਜਿਹੜੀ ਗੱਲ ਤੂੰ ਮੈਨੂੰ ਦੱਸਣੀ ਹੈ, ਜਿਹੜੀ ਗੱਲ ਤੂੰ ਮੈਨੂੰ ਕਰਨੀ ਹੈ, ਜੇ ਨਾ ਕਰੇ ਫਿਰ? ਉਹ ਦੋ ਤਿੰਨ ਸਵਾਲ ਕਰਦਾ ਹੈ। ਕਹਿੰਦਾ ਨਹੀਂ। ਕਹਿੰਦਾ ਫਿਰ ਤੇਰੀ ਮੈਂ ਗੱਲ ਸੁਣਾਂ ਕਿਉਂ? ਕਹਿੰਦਾ ਬਸ ਫਲਾਣੇ ਨੇ ਕੀਤੀ ਸੀ। ਜਿਹੜੀ ਗੱਲ ਤੂੰ ਮੈਨੂੰ ਦੱਸਣ ਲੱਗਿਆ, ਕਹਿੰਦਾ ਤੂੰ ਇਹ ਸੁਣੀ ਹੈ, ਤੂੰ ਆਪ ਸੁਣੀ ਹੈ ਤੇ ਤੇਰੇ ਨਾਲ ਗੱਲ ਕੀਤੀ ਸੀ ਉਹਨੇ? ਕਹਿੰਦਾ ਨਹੀਂ, ਕੀਤੀ ਤੇ ਮੇਰੇ ਨਾਲ ਨਹੀਂ ਸੀ, ਮੈਨੂੰ ਫਲਾਣੇ ਬੰਦੇ ਨੇ ਦੱਸਿਆ ਸੀ। ਸੁਕਰਾਤ ਕਹਿੰਦਾ ਫਿਰ ਮੈਂ ਤੇਰੀ ਗੱਲ ਨੂੰ ਕਿਉਂ ਸੁਣਾਂ? ਜਿਹੜੀ ਗੱਲ ਦਾ ਮੈਨੂੰ ਫਾਇਦਾ ਹੀ ਨਹੀਂ, ਜਿਹੜੀ ਗੱਲ ਤੂੰ ਖਾਸ ਸੁਣੀ ਨਹੀਂ, ਜਿਹੜੀ ਗੱਲ ਤੂੰ ਮੇਰੇ ਨਾਲ ਨਾ ਕਰੇ ਮੇਰਾ ਨੁਕਸਾਨ ਵੀ ਕੋਈ ਨਹੀਂ ਕਰ ਸਕਦੀ, ਫਿਰ ਮੈਂ ਤੇਰੀ ਗੱਲ ਨੂੰ ਸੁਣਾਂ ਕਿਉਂ? ਤੇ ਇਹੀ ਗੱਲ ਜੇਕਰ ਆਪਣੀ ਜ਼ਿੰਦਗੀ ਦੇ ਅੰਦਰ ਧਾਰਨ ਕਰੀਏ, ਫਿਰ ਜੋ ਕੂੜਾ ਕਬਾੜ ਅਸੀਂ ਆਪਣੇ ਅੰਦਰ ਇਕੱਠਾ ਕਰੀ ਜਾ ਰਹੇ ਹਾਂ, ਪਾਤਸ਼ਾਹ ਕਹਿੰਦੇ ਤੇ ਸ਼ਰਵਣ ਭਲੇ ਸ਼ੋਭਨੀਕ ਹੈ ਮੇਰੀ ਜਿੰਦੜੀਏ, ਉਹ ਕੰਨ ਧੰਨ ਨੇ। ਹਰ ਕੀਰਤਨ ਸੁਣੈ ਹਰ ਤੇਰੇ ਰਾਮ, ਤੇਰੀ ਕੀਰਤਨ ਨੂੰ ਸੁਣਦੇ ਹਨ, ਤੇਰੀ ਕੀਰਤਨ ਨੂੰ ਸੁਣਦੇ ਹਨ। ਸੋ ਸੀਸ ਭਲਾ ਪਵਿੱਤਰ ਹੈ, ਸੋ ਸੀਸ ਭਲਾ ਪਵਿੱਤਰ ਪਾਵਨ ਹੈ। ਉਹ ਸੀਸ ਧੰਨ ਹੈ, ਪਵਿੱਤਰ ਹੈ। ਜੋ ਜਾਏ ਲਗੈ ਗੁਰ ਪੈਰੇ ਰਾਮ। ਨਾਨਕ ਜਿਸ ਪਿੰਜਰ ਮੈਂ ਬਿਰਹਾ ਨਹੀਂ, ਸੋ ਪਿੰਜਰ ਲੈ ਡਾਰ। ਜਿਸ ਪਿੰਜਰ ਅੰਦਰ ਪਿਆਰ ਨਹੀਂ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਦੀਜੈ ਡਾਰ। ਨਾਨਕ ਜਿਸ ਪਿੰਜਰ ਮੈਂ ਬਿਰਹਾ ਨਹੀਂ, ਸੋ ਪਿੰਜਰ ਲੈ ਜਾਰ। ਉੱਥੇ ਪਾਤਸ਼ਾਹ ਗੱਲ ਕਰਦੇ ਹਨ, ਜਿਹੜਾ ਸੀਸ ਤੇਰੇ ਗੁਰੂ ਦੇ ਅੱਗੇ ਝੁਕਦਾ ਹੀ ਨਹੀਂ, ਉਹ ਸੀਸ ਧੰਨ ਹੈ, ਉਹ ਸੀਸ ਪਾਵਨ ਪਵਿੱਤਰ ਹੈ, ਜਿਹੜਾ ਆਪਣੇ ਗੁਰੂ ਦੇ ਅੱਗੇ ਜਾ ਕੇ ਝੁਕ ਜਾਂਦਾ ਹੈ। ਗੁਰ ਭੇਟੋ ਨਾਨਕ ਵਾਰਿਆ ਮੇਰੀ ਜਿੰਦੜੀਏ। ਗੁਰੂ ਭੇਟੋ, ਮੈਂ ਉਸ ਗੁਰੂ ਤੋਂ ਵਾਰੇ ਜਾਂਦਾ ਹਾਂ, ਜਿਨ ਹਰ ਹਰ ਨਾਮ ਚਿਤੇਰੇ ਰਾਮ, ਜਿਹਨੇ ਮੈਨੂੰ ਤੇਰੇ ਨਾਮ ਨਾਲ ਜੋੜ ਕੇ ਤੇਰੇ ਨਾਮ ਨੂੰ ਯਾਦ ਕਰਵਾਇਆ ਹੈ। ਤੇ ਨੇਤਰ ਭਲੇ ਪਰਵਾਨ ਹੈ ਮੇਰੀ ਜਿੰਦੜੀਏ, ਉਹ ਅੱਖਾਂ ਧੰਨ ਨੇ। ਜੋ ਸਾਧੂ ਸਤਿਗੁਰ ਦੇਖੈ ਰਾਮ, ਜਿਹੜੇ ਮੇਰੇ ਗੁਰੂ ਨੂੰ, ਉਹ ਸਾਧੂ ਜਨਾਂ ਨੂੰ, ਗੁਰੂ ਨੂੰ ਮੰਨਣ ਵਾਲਿਆਂ ਨੂੰ ਦੇਖਦੇ ਹਨ। ਤਿਸ ਜਨ ਕੇ ਪਗ ਨਿਤ ਪੂਜੀਐ ਮੇਰੀ ਜਿੰਦੜੀਏ, ਉਹਨਾਂ ਦੇ ਚਰਨਾਂ ਨੂੰ ਮੈਂ ਹਮੇਸ਼ਾ ਪੂਜਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹਉ ਬਕਉ ਸ਼ੁਭ ਰਸਨਾ ਦੀਜੈ ਪ੍ਰਾਨ ਅਕੋਰ। ਪੂਜੀਐ ਮੇਰੀ ਜਿੰਦੜੀਏ, ਜੋ ਜੋ ਮਾਰਗ ਧਰਮ ਚਲੇਸੈ ਰਾਮ, ਜਿਹੜੇ ਧਰਮ ਦੇ ਰਸਤੇ ਉੱਤੇ ਪੱਗ ਪੈਰ ਜਾਂਦੇ ਹਨ, ਉਹਨਾਂ ਨੂੰ ਮੈਂ ਸਦਾ ਵਾਸਤੇ ਪੂਜਦਾ ਹਾਂ। ਨਾਨਕ ਤਿਨ ਵਿਟੋਂ ਵਾਰਿਆ ਮੇਰੀ ਜਿੰਦੜੀਏ, ਮੈਂ ਉਹਨਾਂ ਤੋਂ ਵਾਰੇ ਜਾਂਦਾ ਹਾਂ। ਹਰ ਸੁਣ ਹਰ ਨਾਮ ਮਨੇਸੈ ਰਾਮ, ਜਿਹੜੇ ਪਰਮਾਤਮਾ ਤੈਨੂੰ ਸੁਣ ਕੇ ਤੇਰੇ ਨਾਮ ਨੂੰ ਹਮੇਸ਼ਾ ਮੰਨਦੇ ਹਨ। ਧਰਤ ਪਾਤਾਲ ਆਕਾਸ਼ ਹੈ ਮੇਰੀ ਜਿੰਦੜੀਏ, ਸਭ ਹਰ ਹਰ ਨਾਮ ਧਿਆਵੈ ਰਾਮ। ਪਾਤਸ਼ਾਹ, ਉਹ ਧਰਤੀ, ਉਹ ਆਕਾਸ਼, ਉਹ ਪਾਤਾਲ, ਉਹ ਸਾਰੇ ਧੰਨ ਹਨ। ਕਿਹੜੇ? ਜਿਹੜੇ ਪਰਮਾਤਮਾ ਤੈਨੂੰ ਸੇਵਦੇ ਹਨ, ਜੋ ਤੈਨੂੰ ਧਿਆਉਂਦੇ ਹਨ। ਪਉਣ ਪਾਣੀ ਬੈਸੰਤਰੋ ਮੇਰੀ ਜਿੰਦੜੀਏ। ਮਹਾਰਾਜ ਨੇ ਸੋਧਰ ਦੀ ਪੌੜੀ ਦੇ ਵਿੱਚ ਸਾਰਿਆਂ ਦਾ ਜ਼ਿਕਰ ਕਰ ਦਿੱਤਾ। ਗਾਵਣ ਤੁਧਨੋ ਪਵਨ ਪਾਣੀ ਬੈਸੰਤਰ, ਅੱਗ, ਪਾਣੀ, ਹਵਾ। ਗਾਵਣ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਧਰਮ ਰਾਜ ਵੀ ਤੈਨੂੰ ਗਾ ਰਿਹਾ ਹੈ, ਅੱਗ ਵੀ ਗਾ ਰਹੀ ਹੈ, ਪਾਣੀ ਵੀ ਗਾ ਰਿਹਾ ਹੈ, ਹਵਾ ਵੀ ਤੈਨੂੰ ਗਾ ਰਹੀ ਹੈ। ਝੁਲਦੀ ਹੋਈ ਹਵਾ, ਬਲਦੀ ਹੋਈ ਅੱਗ ਵੀ ਪਰਮਾਤਮਾ ਤੈਨੂੰ ਗਾ ਰਹੀ ਹੈ। ਕਿਉਂ? ਪਰਮਾਤਮਾ ਦੇ ਭੈ ਵਿੱਚ ਹੈ। ਭੈ ਵਿੱਚ ਅਗਨ ਵਹੈ ਸਦ ਵਾਉ, ਭੈ ਵਿੱਚ ਪਵਨ ਚਲੈ ਸਦ ਵਾਉ, ਭੈ ਵਿੱਚ ਚੱਲੈ ਲਖ ਦਰਿਆਉ, ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਪਾਤਸ਼ਾਹ ਨੇ ਸਾਰਿਆਂ ਦਾ ਜ਼ਿਕਰ ਕਰ ਦਿੱਤਾ। ਮਹਾਰਾਜ ਕਹਿਣ ਲੱਗੇ, ਹਰ ਹਰ ਨਾਮ ਧਿਆਵੈ ਰਾਮ, ਪਉਣ ਪਾਣੀ ਬੈਸੰਤਰੋ ਮੇਰੀ ਜਿੰਦੜੀਏ, ਨਿਤ ਹਰ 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 ਜਸ ਗਾਵੈ ਰਾਮ, ਜੋ ਤੇਰੇ ਜਸ ਨੂੰ ਗਾਉਂਦੇ ਹਨ। ਵਣ ਤ੍ਰਿਣ ਸਭ ਆਕਾਰ ਹੈ ਮੇਰੀ ਜਿੰਦੜੀਏ, ਮੁਖ ਹਰ ਹਰ ਨਾਮ ਧਿਆਵੈ ਰਾਮ। ਵਣ ਵੱਡਾ ਜੰਗਲ, ਵੱਡੀ ਬਨਸਪਤੀ, ਤ੍ਰਿਣ ਛੋਟੇ ਤੋਂ ਛੋਟੇ ਸਭ ਆਕਾਰ ਵਾਲੇ, ਮੇਰੀ ਜਿੰਦੜੀਏ, ਜੋ ਵੀ ਇਹ ਸਾਰੇ ਆਕਾਰ ਨੇ, ਮੁਖ ਹਰ ਹਰ ਨਾਮ ਧਿਆਵੈ ਰਾਮ। ਪਾਤਸ਼ਾਹ ਮੁਖ ਤੋਂ ਤੈਨੂੰ ਧਿਆਉਂਦੇ ਹਨ। ਨਾਨਕ ਤੇ ਦਰ ਹਰ ਦਰ ਪਹਿਨਾਇਆ ਮੇਰੀ ਜਿੰਦੜੀਏ। ਹੇ ਨਾਨਕ, ਉਹ ਪਰਮਾਤਮਾ ਦੇ ਦਰ ਦੇ ਉੱਤੇ ਹਮੇਸ਼ਾ ਜਿਹੜੇ ਹਨ ਉਹ ਸਿਰਪਾਉ ਦੇ ਹੱਕਦਾਰ ਬਣਦੇ ਹਨ, ਪਹਿਨਾਏ ਜਾਂਦੇ ਹਨ, ਉਹਨਾਂ ਦੀ ਸ਼ੋਭਾ ਹੁੰਦੀ ਹੈ। ਜੋ ਗੁਰਮੁਖ ਭਗਤ ਮਨ ਲਾਵੈ ਰਾਮ, ਜੋ ਗੁਰਮੁਖ ਭਗਤੀ ਦੇ ਨਾਲ, ਭਗਤੀ ਦੇ ਵਿੱਚ ਮਨ ਨੂੰ ਹਮੇਸ਼ਾ ਪਰਮਾਤਮਾ ਦੇ ਨਾਮ ਨਾਲ ਜੋੜ ਕੇ ਰੱਖਦੇ ਹਨ, ਉਹ ਸਾਰੇ ਧੰਨ ਹਨ। ਪਾਤਸ਼ਾਹ ਮਿਹਰਮਤ ਕਰਨ, ਕਿਰਪਾ ਕਰਨ, ਬੋਲਦਿਆਂ ਪਾਸੋਂ, ਬਾਣੀ ਪੜ੍ਹਦਿਆਂ ਪਾਸੋਂ, ਵਿਚਾਰਾਂ ਕਰਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।